ਜ਼ਿੰਦਾਬਾਦ ਜ਼ਿੰਦਾਬਾਦ ਦੇ ਨਾਲ ਜੁੜ ਚੁੱਕੇ ਜਿੰਨੇ ਵੀ ਤੁਸੀਂ ਅੱਜ ਮੈਨੂੰ ਆਵਾਜ਼ ਦੇ ਜ਼ਰੀਏ ਸੁਣ ਰਹੇ ਆ, ਮੈਂ ਤੁਹਾਡਾ ਹੋਸਟ ਤੇ ਦੋਸਤ ਮੇਜਰ ਚੱਕ ਸਾਬੂ। ਅੱਜ ਆਪਾਂ ਹਲਕੀ ਫੁਲਕੀ ਜਿਹੀ ਗੱਲ ਕਰਨੀ ਆ। ਅੱਜ ਆਵਾਜ਼ ਦੇ ਜ਼ਰੀਏ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ ਨਛੱਤਰ ਸਿੰਘ ਚੌਹਾਨ। ਅੱਜ ਆਪਾਂ ਗੱਲਬਾਤ ਕਰਨੀ ਆ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਜਿਹੜਾ ਬਗਾਵਤ ਹੋ ਰਹੀ ਆ, ਉਹਦਾ ਅਸਲੀ ਕਾਰਨ ਕੀ ਆ। ਅੱਜ ਆਪਾਂ ਕਾਰਨ ਦੀ ਗੱਲਬਾਤ ਕਰਨੀ ਆ ਤੇ ਮੇਰੇ ਨਾਲ ਆਵਾਜ਼ ਦੇ ਜ਼ਰੀਏ ਮੇਰੇ ਨਾਲ ਜੁੜ ਚੁੱਕੇ ਨੇ ਸਰਦਾਰ ਨਛੱਤਰ ਸਿੰਘ ਚੌਹਾਨ। ਆਜੋ ਉਹਨਾਂ ਦਾ welcome ਕਰੀਏ ਤੇ ਉਹਨਾਂ ਤੋਂ ਪੁੱਛਦੇ ਆ ਇਹਦਾ ਕਾਰਨ ਕੀ ਆ। ਚੌਹਾਨ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਹਾਨ ਸਾਹਿਬ, ਠੀਕ ਠਾਕ ਹੋ?
ਹਾਂਜੀ, ਬਿਲਕੁਲ ਜੀ।
ਖਾਸ ਕਰਕੇ ਜਿੱਥੇ ਜਿੱਥੇ ਵੀ ਪੰਥ ਦਰਦੀ ਬੈਠੇ ਆ ਨਾ, ਤੇ ਜਦੋਂ ਵੀ ਕੋਈ ਗੱਲਬਾਤ ਚੱਲਦੀ ਆ ਤੇ ਕੁਛ ਮੇਰੇ ਮਨ ਦੇ ਵਲਵਲੇ ਆਉਂਦੇ ਆ ਜਾਂ ਮੈਨੂੰ ਕਾਲਾਂ ਆਫ ਏਅਰ ਵੀ ਆਉਂਦੀਆਂ ਆ ਤੇ ਫਿਰ ਮੈਨੂੰ ਕਹਿੰਦੇ ਆ, ਮੇਜਰ ਬਾਈ, ਕੁਛ ਨਾ ਕੁਛ ਤੁਸੀਂ ਕਿੱਥੇ ਚਲੇ ਗਏ, ਜ਼ਿੰਦਾਬਾਦ ਵਾਲਿਆਂ ਨੂੰ ਤਾਂ ਇਹ ਮਸ਼ਾਲ ਪਹਿਲਾਂ ਚੱਕਣੀ ਚਾਹੀਦੀ ਆ। ਮੈਂ ਕਿਹਾ ਵੀ ਅਸੀਂ ਨਾਲ ਹੀ ਆ, ਅਸੀਂ ਹੌਲੀ ਹੌਲੀ ਆਪਣਾ ਕੱਛੂ ਵਾਲੀ ਤੋਰ ਤੁਰੇ ਹੋਏ ਆ। ਤੇ ਚੌਹਾਨ ਸਾਹਿਬ, ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇਖੋ ਕਿੱਡਾ ਵੱਡਾ ਮਾਣ ਮਤਾ ਸਾਡਾ ਇਤਿਹਾਸ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਲੱਗਦਾ ਜਿਹੜੀ ਬਗਾਵਤ ਹੋ ਰਹੀ ਆ ਉਹਦਾ ਕਾਰਨ ਕੀ ਆ?
ਮੇਜਰ ਸਿੰਘ ਜੀ, ਜਿਹੜੀ ਕੋਈ ਚੀਜ਼ ਕਮਾ ਕੇ ਲਿਆਂਦੀ ਹੋਵੇ ਨਾ, ਜਿਹਦੇ ਨਾਲ ਤੁਹਾਡਾ ਪਸੀਨਾ ਵਗਿਆ ਹੋਵੇ, ਜਿਹਦੇ ਕੁਰਬਾਨੀ ਕਰਕੇ ਤੁਸੀਂ ਉਹ ਚੀਜ਼ ਪ੍ਰਾਪਤ ਕਰੋ, ਤਾਂ ਉਸ ਚੀਜ਼ ਦੀ ਕਦਰ ਹੁੰਦੀ ਆ।
ਹੂੰ ਹੂੰ ਹਾਂਜੀ।
ਜਿਹੜੀ ਚੀਜ਼ ਤੁਹਾਨੂੰ ਮੁਫਤ ਵਿੱਚ ਮਿਲੀ ਹੋਵੇ ਤੇ ਉਸ ਦੀ ਫਿਰ ਕਦਰ ਜਿਹੜੀ ਆ ਔਰ ਉੱਥੇ ਬਿਜ਼ਨਸ ਵਿੱਚ ਉਹਦੇ ਆ ਜਾਵੇ, ਤੇ ਫਿਰ ਇਦਾਂ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਉਹ ਹੋ ਜਾਂਦੀਆਂ ਹੈਗੀਆਂ।
ਹੂੰ
ਅਕਾਲੀ ਦਲ ਜਿਹੜਾ ਹੈਗਾ ਆ ਉਹ ਕਿੱਥੋਂ ਸ਼ੁਰੂ ਹੋਇਆ ਸੀ, ਤੁਸੀਂ ਜਿਹੜਾ ਯਾਦ ਕਰੋ ਇਹ ਗੱਲ ਨੂੰ। ਉਹ ਲੋਕ ਜਿਹੜੇ ਜਿਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਸਿੱਖੀ ਦੇ ਉੱਤੇ, ਪੰਜਾਬ ਦੇ ਹਿੱਤਾਂ ਦੀ ਰਾਖੀ ਦੇ ਲਈ, ਪੰਜਾਬੀ ਦੇ ਪੰਜਾਬੀ ਲੋਕਾਂ ਦੇ ਹਿੱਤਾਂ ਦੇ ਲਈ ਇਹ ਅਕਾਲੀ ਪਾਰਟੀ ਜਿਹੜੀ ਸੀ ਨਾ ਉਸ ਵੇਲੇ ਇਹ ਬਣੀ ਸੀਗੀ।
ਹੂੰ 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 ਹੂੰ
ਔਰ ਉਹਦੇ ਵਿੱਚ ਵੀ ਜਿਹੜਾ ਹੈਗਾ ਜਦੋਂ ਅੰਗਰੇਜ਼ ਦੇ ਨਾਲ ਪਹਿਲੀ ਟੱਕਰ ਹੋਈ ਆ, ਚਾਬੀਆਂ ਦਾ ਜਿਹੜਾ ਮਸਲਾ ਸੀਗਾ ਗੁਰਦੁਆਰਾ ਸਾਹਿਬ ਦਾ, ਤੇ ਉਹ ਚੱਲ ਲਈ ਉੱਨੀ ਸੌ ਵੀਹ ਦੀ ਗੱਲ ਹੈਗੀ, ਤਾਂ ਉਸ ਵੇਲੇ ਉਹਨਾਂ ਨੇ ਗੱਲ ਕਹੀ ਸੀ ਆਪਣੇ ਹਿੰਦੁਸਤਾਨ ਦੇ ਪੋਲੀਟੀਸ਼ੀਅਨ ਦੇ ਵੱਲੋਂ ਕਿ ਅੱਜ ਅਸੀਂ ਆਜ਼ਾਦੀ ਦੀ ਅੱਧੀ ਲੜਾਈ ਜਿੱਤ ਲਈ ਆ।
ਹੂੰ ਹਾਂ, ਗੁਰਦੁਆਰਾ ਸਾਹਿਬ, ਹਾਂਜੀ। ਹੂੰ ਜਿੱਤ ਲਈ, ਹਾਂਜੀ।
ਉਹਦਾ ਕਾਰਨ ਇਹ ਸੀ ਕਿ ਉਹ ਜਿਹੜੇ ਲੋਕ ਸੀਗੇ ਨਾ, ਜਿਹੜੇ ਉਸ ਵੇਲੇ ਦੇ ਲੋਕ ਸੀਗੇ, ਜਿਸ ਤਰੀਕੇ ਨਾਲ ਜਿੱਦਾਂ ਆਪਣਾ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ, ਗਿਆਨੀ ਕਰਤਾਰ ਸਿੰਘ ਜਦੋਂ ਵਜ਼ਾਰਤ ਦੇ ਵਿੱਚ ਆਏ ਤਾਂ ਉਹ ਤੋਂ ਬਾਅਦ ਜਦੋਂ ਉਹ ਆਪਣੀ ਸੀਟ ਹਾਰ ਗਏ ਤਾਂ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਤੁਹਾਡਾ ਜੀ ਹੁਣ ਤੁਸੀਂ ਇਹਨੂੰ ਕੋਠੀ ਨੂੰ ਖਾਲੀ ਕਰ ਦਿਓ।
ਹੂੰ ਹੂੰ ਹੂੰ
ਤਾਂ ਉਹ ਅੰਦਰ ਗਏ ਤੇ ਕਸ਼ਹਿਰਾ ਆਪਣਾ ਉਹਨਾਂ ਨੇ ਮੋਢੇ ਤੇ ਰੱਖਿਆ, ਕਹਿੰਦੇ ਜੀ ਕੋਠੀ ਖਾਲੀ ਹੈ ਤੁਹਾਡੀ।
ਹੂੰ
ਇਹ ਤਾਂ ਅੱਜ ਦਾ ਜਿਹੜਾ ਹਿਸਾਬ ਹੈਗਾ, ਇਹ ਬਹੁਤ ਜ਼ਮੀਨ ਤੇ ਅਸਮਾਨ ਦਾ ਫਰਕ ਆ। ਉਹਨਾਂ ਲੋਕਾਂ ਨੇ ਜਿਹੜੇ ਜਿਨ੍ਹਾਂ ਨੇ ਅਕਾਲੀ ਦਲ ਦੇ ਵਿੱਚ ਰਹਿ ਕੇ ਇੰਨੀਆਂ ਕੁਰਬਾਨੀਆਂ ਕੀਤੀਆਂ ਸੀ ਨਾ, ਉਹਨਾਂ ਲੋਕਾਂ ਦਾ ਰਹਿਣ ਸਹਿਣ ਬਹੁਤ ਸਿੰਪਲ ਸੀਗਾ, ਸਾਦਾ ਸੀਗਾ, ਔਰ ਉਹਨਾਂ ਦੇ ਹੱਡਾਂ ਦੇ ਵਿੱਚ ਪੰਜਾਬ ਦੇ ਲਈ, ਪੰਜਾਬੀ ਲਈ, ਸਿੱਖੀ ਦੇ ਲਈ, ਇੱਥੋਂ ਦੇ ਕਲਚਰ ਦੇ ਲਈ ਉਹਨਾਂ ਦੇ ਵਿੱਚ ਹੱਡਾਂ ਦੇ ਵਿੱਚ ਇਹ ਗੱਲ ਜਿਹੜੀ ਸੀ ਤੁੰਨ ਤੁੰਨ ਕੇ ਭਰੀ ਹੋ ਸੀਗੀ, ਔਰ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਲਾਲਚ ਨਹੀਂ ਸੀਗਾ।
ਹੂੰ ਹੂੰ
ਦੂਜੀ ਗੱਲ ਇਹ ਹੈਗੀ ਵੀ ਉਹਨਾਂ ਦੇ ਵਿੱਚ ਜਿਹੜੀ ਸੀ ਨਾ ਇੱਕ ਲਗਨ ਸੀ ਉਹਨਾਂ ਨੂੰ, ਇੱਕ ਜਿਹਦਾ ਆਪਾਂ ਇਸ਼ਕ ਕਹਿੰਦੇ ਨਾ, ਇਸ਼ਕ ਕਿਸੇ ਚੀਜ਼ ਦੇ ਨਾਲ, ਉਹਨਾਂ ਨੂੰ ਆਪਣੇ ਸਿੱਖੀ ਦੇ ਨਾਲ, ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ, ਇੱਥੋਂ ਦੇ ਹਿੱਤਾਂ ਦੇ ਨਾਲ ਉਹਨਾਂ ਨੂੰ ਇਸ ਗੱਲ ਦਾ ਇਸ਼ਕ ਸੀ ਇੱਕ। ਤੇ ਜਿਹੜਾ ਕਿ ਅੱਜ ਦੀ ਗੱਲ ਆਪਾਂ ਕਰਦੇ ਹਾਂ, ਤੁਸੀਂ ਮੈਨੂੰ ਪੁੱਛਦੇ ਆ, ਤੇ ਉਹਦੇ ਵਿੱਚ ਇਹ ਅੱਜ ਦੀ ਜਿਹੜੀ ਅਕਾਲੀ ਗਵਰਨਮੈਂਟ ਜਿਹੜੀ ਹੈ, ਅਕਾਲੀ ਜਿਹੜੇ ਪਾਰਟੀ ਹੈਗੀ ਆ, ਇਹ ਸਿਵਾਏ ਬਿਜ਼ਨਸ ਤੋਂ ਹੋਰ ਕੋਈ ਗੱਲ ਨਹੀਂ ਰਹਿ ਗਈ ਇਸ ਦੇ ਵਿੱਚ।
ਹੂੰ
ਆਪਣੇ ਹਿੱਤਾਂ ਦੇ ਲਈ ਜਿਹੜੀ ਅੱਜ ਦੀ ਪਾਰਟੀ ਅੱਜ ਹੈਗੀ ਆਪਾਂ ਕਹਿ ਸਕਦੇ ਹਾਂ, ਉਹਨਾਂ ਲੋਕਾਂ ਨੂੰ ਸਿਵਾਏ ਆਪਣੇ ਆਪ ਦੀ, ਆਪਣੇ ਪਰਿਵਾਰ ਦੀ ਔਰ ਆਪਣੇ ਬਿਜ਼ਨਸ ਦੀ, ਇਹ ਤੋਂ ਵੱਧ ਕੌਮ ਦੀ, ਪੰਜਾਬੀਅਤ ਦੀ ਕੋਈ ਮਸਲਾ ਨਹੀਂ ਹੈਗਾ।
ਹੂੰ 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 ਹੂੰ
ਇਹਨਾਂ ਲੋਕਾਂ ਨੇ ਸਿਰਫ ਤੇ ਸਿਰਫ ਆਪਣੇ ਬਿਜ਼ਨਸ ਨੂੰ, ਜਿਹੜਾ ਅੱਜ ਤੁਸੀਂ ਸੁਖਬੀਰ ਬਾਦਲ ਦੀ ਗੱਲ ਕਰ ਰਹੇ ਆ, ਬਾਦਲ ਪਰਿਵਾਰ ਦੀ ਗੱਲ ਕਰ ਰਹੇ ਆ, ਇਹਨਾਂ ਲੋਕਾਂ ਨੇ ਜੇ ਇਹ ਸੱਤਾ ਦੇ ਵਿੱਚ ਹੈਗੇ ਆ ਜਾਂ ਇਹਨਾਂ ਨੂੰ ਅੱਜ ਇਹ ਨਹੀਂ ਛੱਡ ਰਹੇ, ਤਾਂ ਉਹਦਾ ਕਾਰਨ ਸਿਰਫ ਤੇ ਸਿਰਫ ਹੋਰ ਕੋਈ ਵੀ ਨਹੀਂ ਹੈਗਾ।
ਹਾਂਜੀ, ਹਾਂਜੀ,
ਇਹਨਾਂ ਇਹਨਾਂ ਨੂੰ ਆਪਣੇ ਜਿਹੜੀਆਂ ਜਾਇਦਾਦਾਂ ਲੁੱਟ ਖੋਹ ਕੇ ਬਣਾਈਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਬਚਾਉਣ ਲਈ ਸਾਰਾ ਕੁਝ।
ਹੂੰ ਬਿਲਕੁਲ। ਚੌਹਾਨ ਸਾਹਿਬ, ਆਪਾਂ ਥੋੜਾ ਜਿਹਾ ਆਪਾਂ ਜਾਣਾ ਪਿਛਲੇ ਦਿਨ ਥੋੜੀ ਜਦੋਂ ਇਹ ਬਗਾਵਤ ਸ਼ੁਰੂ ਹੋਈ ਆ ਤੇ ਇਹ ਸੁਲਗਦੀ ਸੁਲਗਦੀ ਜਦੋਂ ਅਕਾਲੀ ਦਲ ਦੀ ਜਿਹੜੀ ਵਿੱਚ ਬਗਾਵਤ ਹੋਈ ਆ, ਖਾਸ ਕਰਕੇ ਜਿਹੜੀ ਇੱਕ ਜਲੰਧਰ ਅਲੱਗ ਮਤਲਬ ਇਹਨਾਂ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜੇ ਸਾਬਕਾ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਜਲੰਧਰ ਦੇ ਵਿੱਚ ਆਪਣੇ ਅਕਾਲੀਆਂ ਲੀਡਰਾਂ ਨਾਲ ਰਲ ਕੇ ਜਲੰਧਰ ਵਿੱਚ ਇੱਕ ਮੀਟਿੰਗ ਕੀਤੀ ਆ, ਉੱਥੋਂ ਸੁਖਬੀਰ ਬਾਦਲ ਦਾ ਇਹਨਾਂ ਨੇ ਅਸਤੀਫੇ ਦੀ ਮੰਗ ਕੀਤੀ ਆ, ਰਾਈਟ। ਤੇ ਮੈਂ ਕਹੂੰਗਾ ਵੀ ਥੋੜਾ ਜਿਹਾ ਇਹ ਦੱਸੋ ਵੀ ਤੁਹਾਨੂੰ ਲੱਗਦਾ ਵੀ ਹੁਣ ਜੇ ਬਾਦਲ ਸਾਹਿਬ ਨਹੀਂ ਅਸਤੀਫਾ ਉਹ ਕਹਿੰਦੇ ਦੇਣਾ ਅਸੀਂ ਅਸੀਂ ਉਹ ਅਲੱਗ ਆ, ਪਰ ਤੁਹਾਨੂੰ ਇਹ ਲੱਗ ਰਿਹਾ ਵੀ ਹੁਣ ਇੱਕ ਹੋਰ ਅਕਾਲੀ ਦਲ ਅਕਾਲੀ ਦਲ ਵਿੱਚੋਂ ਨਿਕਲੂਗਾ?
ਦੇਖੋ, ਗੱਲ ਇਹ ਹੈਗੀ ਆ, ਜਿਸ ਤਰੀਕੇ ਨਾਲ ਅੱਜ ਮੈਂ ਬਹੁਤ ਸਾਰੇ ਵਿਚਾਰ ਇਸ ਚੀਜ਼ ਤੇ ਸੁਣੇ ਵੀ ਹੈਗੇ ਆ, ਬੇਸ਼ੱਕ ਉਹ ਅਕਾਲ ਤਖਤ ਦੇ ਉੱਤੇ ਜਿਹਨੂੰ ਆਪਾਂ ਬਾਗੀ ਧੜਾ ਕਹਿ ਰਹੇ, ਇਹ ਲੋਕ ਕਹਿ ਰਹੇ ਹੈਗੇ ਆ, ਇਹ ਗਏ ਆ ਔਰ ਉਹਨਾਂ ਨੇ ਜਿਹੜੀ ਆਪਣਾ ਮੰਗ ਪੱਤਰ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਚਿੱਠੀ ਵਿੱਚ ਚਾਰ ਸ਼ਿਕਾਇਤਾਂ ਉਹਨਾਂ ਨੇ ਟੋਟਲ ਲਿਖੀਆਂ ਹੈਗੀਆਂ।
ਹੂੰ
ਔਰ ਉਹ ਚਾਰ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਉਹ ਤਾਂ ਵੇਖੋ ਇੱਕ ਜਾਂ ਇਜ਼ਹਾਰ ਆਲਮ ਹੋ ਗਿਆ ਜਾਂ ਉਹ ਸੈਣੀ ਹੋ ਗਿਆ ਤੇ ਇਹਨਾਂ ਨੂੰ ਥਾਪਿਆ। ਦੂਜਾ ਇੱਕ ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਜਿਹੜਾ ਸੌਦਾ ਸਾਹਿਬ ਦੇ ਵਿੱਚ ਜਿਹੜੀ ਮਾਫੀਨਾਮਾ ਹੋਇਆ ਉਹਦੇ ਬਾਰੇ ਹੈਗਾ।
ਹੂੰ
ਲੇਕਿਨ ਜਿਹੜੇ ਅੱਜ ਦੇ ਵਿਚਾਰਾਂ ਦੇ ਵਿੱਚ ਇਹ ਹੈਗੇ ਆ, ਉਹ ਕਹਿੰਦੇ ਵੀ ਇਹ ਜਿਹੜੇ ਗਏ ਵੀ ਹੈਗੇ, ਇਹ ਵੀ ਮਤਲਬ ਬਹੁਤ ਸਾਰੀਆਂ ਜਿਹੜੇ ਦੋਸ਼ ਹੈਗੇ ਭੁੱਲ ਗਏ ਆ, ਇਹਨੇ ਸਿਰਫ ਚਾਰ ਹੀ ਲਿਖੇ ਆ।
ਚਾਰ ਨਹੀਂ ਹੈਗੇ, ਬਹੁਤ ਜ਼ਿਆਦਾ ਆ।
ਹੂੰ
ਔਰ ਉਹਦੇ ਵਿੱਚ ਇਹ ਹੈਗਾ, ਦੇਖੋ ਜਿਹੜੀ ਮੈਂ ਆਪਾਂ ਪਹਿਲੇ ਵਾਰ ਪਹਿਲੇ ਇੱਕ ਵਾਰੀ ਸ਼ੋਅ ਵਿੱਚ ਗੱਲ ਕੀਤੀ ਵੀ ਸੀਗੀ ਵੀ ਤੁਸੀਂ ਮੈਨੂੰ ਇਹ ਗੱਲ ਪੁੱਛਦੇ ਸੀ ਸੁਖਬੀਰ ਸੁਖਬੀਰ ਬਾਦਲ ਦੇ ਬਾਰੇ ਵਿੱਚ ਵੀ ਛੱਡੇਗਾ ਕਿ ਨਹੀਂ ਛੱਡੇਗਾ।
ਹੂੰ ਹੂੰ
ਉਹਦੇ ਵਿੱਚ ਆਪਾਂ ਪਹਿਲੇ ਵੀ ਗੱਲ ਕਰ ਚੁੱਕੇ ਹਾਂ ਔਰ ਇਹਨੂੰ ਹਰ ਇੱਕ ਇਨਸਾਨ ਸਮਝ ਰਿਹਾ ਹੈਗਾ ਵੀ ਸੁਖਬੀਰ ਬਾਦਲ ਦੇ ਵਿੱਚ ਕੋਈ ਲਿਆਕਤ ਨਹੀਂ ਇਸ ਗੱਲ ਦੀ ਕਿ ਉਹ ਇਸ ਪਾਰਟੀ ਨੂੰ ਇਸ ਲਈ ਕੰਟਰੋਲ ਕਰ ਸਕੇ।
ਹੂੰ
ਦੂਜੀ ਗੱਲ ਇਹ ਹੈਗੀ ਆ ਵੀ ਇਹਨਾਂ ਲੋਕਾਂ ਦੀ ਕੁਰਬਾਨੀ ਕੋਈ ਨਹੀਂ ਹੈਗੀ, ਇਹਨਾਂ ਦੀਆਂ ਜਿਹੜੀਆਂ ਗਲਤੀਆਂ ਹੈਗੀਆਂ ਬਹੁਤ ਵੱਡੀਆਂ ਗਲਤੀਆਂ ਕਰ ਚੁੱਕੇ ਆ ਉਹ, ਉਹਨਾਂ ਗਲਤੀਆਂ ਦੇ ਕਰਕੇ ਇਹਨਾਂ ਦਾ ਇਕੱਠੇ ਹੋਣਾ ਬਹੁਤ ਔਖਾ ਹੈਗਾ।
ਹੂੰ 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 ਹੂੰ
ਦੂਜੇ ਪਾਸੇ ਜਿਹੜੀ ਪਾਰਟੀ ਗਈ ਵੀ ਬਾਹਰ ਗਈ ਹੈਗੀ ਆ, ਉਹਦੇ ਵਿੱਚ ਮੈਂ ਵਿਚਾਰ ਸੁਣੇ ਹੈਗੇ ਆ, ਉਹਦੇ ਤੋਂ ਵੀ ਬਹੁਤੇ ਲੋਕ ਖੁਸ਼ ਨਹੀਂ ਹੈਗੇ ਇਸ ਗੱਲ ਦੇ ਨਾਲ, ਕਿਉਂਕਿ ਜਿਹੜੀਆਂ ਉਹਨੇ ਚਾਰ ਸਿਰਫ ਜਿਹੜੇ ਲਿਖੇ ਹੈਗੇ ਵੀ ਸਾਡੇ ਕੋਲ ਚਾਰ ਗੱਲਾਂ ਗਲਤੀਆਂ ਹੋਈਆਂ ਸਾਡੇ ਦੇਸ਼ ਦੇ ਉੱਤੇ, ਗਲਤੀਆਂ ਤਾਂ ਬਹੁਤ ਜ਼ਿਆਦਾ ਹੋਈਆਂ ਹੈਗੀਆਂ ਜਿਹੜੀਆਂ ਕਿ ਨਾ ਭੁੱਲਣਯੋਗ ਹੈਗੀਆਂ ਔਰ ਮਾਫ ਕਰਨ ਯੋਗ ਵੀ ਨਹੀਂ ਹੈਗੀਆਂ।
ਹੂੰ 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 ਹੂੰ
ਮੈਂ ਕਿਹਾ ਸਿੰਘ ਜੀ, ਜੇ ਤੁਸੀਂ ਧਿਆਨ ਦੇ ਨਾਲ ਪਰ ਜੇ ਦੇਖਿਆ ਜਾਵੇ, ਬਾਦਲ ਪਰਿਵਾਰ ਨੇ ਜਦੋਂ ਤੋਂ ਬਾਦਲ ਪਰਿਵਾਰ ਨੇ ਇਸ ਅਕਾਲੀ ਦਲ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਨਾ, ਉਸ ਤੋਂ ਇਹਦੇ ਵਿੱਚ ਉਹਨਾਂ ਨੇ ਕੌਮ ਦਾ ਬੇਹਿਸਾਬ ਨੁਕਸਾਨ ਕਰਤਾ ਹੈ।
ਹੂੰ ਠੀਕ ਹੈ ਜੀ।
ਬੇਹਿਸਾਬ ਨੁਕਸਾਨ ਕਰਤਾ। ਔਰ ਦੂਜੇ ਜਿਹੜੇ ਹੈਗੀ ਆ ਲੁੱਟ ਖੋਹ ਇੰਨੀ ਕੁ ਹੋਈ ਆ ਜਿਹੜੀ ਕਿ ਹੁਣ ਬਾਹਰ ਨਿਕਲ ਕੇ ਆ ਰਹੀ ਗੱਲ, ਉਹਨਾਂ ਨੇ ਸਿਰਫ ਆਪਣਾ ਬਿਜ਼ਨਸ ਜਿਹੜਾ ਸੀਗਾ, ਦੇਖੋ ਜਿਹੜੀ ਭਾਜਪਾ ਦੇ ਨਾਲ ਗੱਠਜੋੜ ਸੀ,
ਹੂੰ ਹੂੰ
ਜਿਹਨੂੰ ਇਹ ਲੋਕ ਕਹਿ ਰਹੇ ਸੀ ਵੀ ਨੌ ਮਾਸ ਦਾ ਰਿਸ਼ਤਾ ਹੈਗਾ,
ਹੂੰ
ਔਰ ਉਹਦੇ ਵਿੱਚ ਉਹ ਵੀ ਜਿਹੜਾ ਸੀਗਾ ਅਨਕੰਡੀਸ਼ਨਲ ਹਮਾਇਤ,
ਹੂੰ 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 ਹੂੰ
ਉਹ ਜਿਹੜੀ ਅਨਕੰਡੀਸ਼ਨਲ ਜਿਹੜੀ ਹਮਾਇਤ ਕੀਤੀ ਆ ਉਹਦੇ ਨਾਲ ਇਹਨਾਂ ਦਾ ਆਪਣਾ ਫਾਇਦਾ ਹੋ ਗਿਆ ਹੈਗਾ,
ਹਾਂਜੀ। ਹੂੰ
ਭਾਜਪਾ ਦਾ ਕਾਫੀ ਫਾਇਦਾ ਉਸ ਚੀਜ਼ ਨੂੰ ਹੋਇਆ, ਉਹਨਾਂ ਨੂੰ ਆਪਣੀ ਜੜ ਪੱਕੀ ਕਰ ਲਈ ਉਹਨਾਂ ਨੇ।
ਹੂੰ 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 ਹੂੰ
ਲੇਕਿਨ ਇਹਨਾਂ ਨੇ ਪੰਜਾਬ ਦੇ ਵਿੱਚ ਪੰਜਾਬੀਅਤ ਦਾ, ਪੰਜਾਬੀ ਲੋਕਾਂ ਦਾ, ਧਰਮ ਦਾ ਸਤਿਆਨਾਸ਼ ਕਰ ਸੁੱਟਿਆ ਹੈਗਾ।
ਹੂੰ ਹਾਂਜੀ ਚੌਹਾਨ ਸਾਹਿਬ, ਜਿੱਦਾਂ ਹੁਣ ਆਪਾਂ ਥੋੜਾ ਬਰੀਫ ਦੇ ਵਿੱਚ ਇੱਥੇ ਰੱਖੀਏ ਗੱਲ ਨੂੰ, ਜਿੱਦਾਂ ਸਪੋਜ਼ ਕਰੋ ਵੀ ਜੇ ਹੁਣ ਅਕਾਲੀ ਦਲ ਦੇ ਵਿੱਚੋਂ ਇੱਕ ਅਕਾਲੀ ਦਲ ਹੋਰ ਨਿਕਲਦਾ ਆ, ਜਿਹੜੀ ਜਲੰਧਰ ਇਹਨਾਂ ਦੀ ਮੀਟਿੰਗ ਹੋਈ ਆ, ਉੱਥੇ ਸਰਪੰਚ ਸਿੰਘ ਫਿਲੌਰ, ਜਹਦਰ ਆਪਣੇ ਬਡਾਲਾ ਸਾਹਿਬ, ਗੁਰਪ੍ਰਤਾਪ ਮਲੂਕਾ ਸਾਹਿਬ, ਬੀਬੀ ਜਗੀਰ ਕੌਰ ਜੀ ਤੇ ਕਾਫੀ ਉੱਥੇ ਸੁਲਝੇ ਪਰਮਿੰਦਰ ਢੀਂਡਸਾ ਜੀ, ਕਾਫੀ ਸੁਲਝੇ ਉੱਥੇ ਮਤਲਬ ਲੀਡਰ ਜਿਹੜੇ ਪੁਰਾਣੇ ਉਹ ਵੀ ਉੱਥੇ ਪਹੁੰਚੇ, ਤੇ ਖਾਸ ਕਰਕੇ ਬੀਬੀ ਜਗੀਰ ਕੌਰ ਜੀ ਦਾ ਆਪ ਜੀ ਔਰ ਖਾਸ ਕਰ ਜਿੰਨੇ ਅੱਜ ਸਾਨੂੰ ਸੁਣ ਰਹੇ ਆ ਨਾ, ਉਹ ਵੀ ਇਸ ਗੱਲ ਨਾਲ ਸਹਿਮਤ ਹੋਣਗੇ। ਇੱਕ ਉਹਨਾਂ ਦਾ ਬਿਆਨ ਆਇਆ ਵੀ ਜਿੱਥੇ ਜਿੱਥੇ ਵੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਕੱਢੀ ਸੀ, ਉੱਥੇ ਉੱਥੇ ਸਾਡੀਆਂ ਜ਼ਮਾਨਤਾਂ ਜ਼ਬਤ ਹੋਈਆਂ ਆ। ਵੀ ਉਹਨਾਂ ਨੇ ਕਿਹਾ ਵੀ ਅਸੀਂ ਬੇਨਤੀ ਕਰਾਂਗੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡਣ ਤੇ ਗਾਹਾਂ ਕੁਛ ਨਾ ਕੁਛ ਅੱਗੇ ਚੱਲੀਏ, ਨਹੀਂ ਤਾਂ ਤੁਹਾਨੂੰ ਲੱਗਦਾ ਜੇ ਕਿਉਂ ਉਹ ਤਾਂ ਡਨ ਹੋ ਚੁੱਕਾ ਹੁਣ ਵੀ ਬਾਦਲ ਸਾਹਿਬ ਨੇ ਆਲਰੇਡੀ ਡਨ ਕਰਤਾ, ਉਹਨਾਂ ਨੇ ਆਪਣਾ ਜਕਾਰਾ ਲਾਤਾ ਆ ਤੇ ਇਹਨਾਂ ਨੇ ਆਪਣਾ, ਹੁਣ ਤੁਹਾਨੂੰ ਲੱਗਦਾ ਵੀ ਇਹ ਵਿੱਚੋਂ ਅਕਾਲੀ ਦਲ ਹੋਰ ਇੱਕ ਕੱਢੂਗੇ?
ਦੇਖੋ ਮੇਜਰ ਸਿੰਘ ਜੀ, ਗੱਲ ਇਸ ਤਰੀਕੇ ਨਾਲ ਲੱਗਦੀ ਆ ਬਈ ਜਿਸ ਤਰੀਕੇ ਨਾਲ ਇਹ ਲੱਗੇ ਹੈਗੇ ਨਾ, ਇਹਦੇ ਵਿੱਚ ਦੇਖੋ ਇਹ ਤਾਂ ਹੈ ਵੀ ਗੱਲ ਨੂੰ ਕਦੇ ਮੋੜਾ ਪੈਣਾ ਸ਼ੁਰੂ ਹੋ ਗਿਆ ਹੈਗਾ, ਚੰਗੇ ਪਾਸੇ ਨੂੰ ਮੋੜਾ ਜਿਹੜਾ ਉਹ ਸ਼ੁਰੂ ਹੋ ਗਿਆ ਹੈਗਾ।
ਹੂੰ ਹੂੰ ਹਾਂਜੀ।
ਲੇਕਿਨ ਜਿਹੜੀ ਪਬਲਿਕ ਦਾ ਵਿਸ਼ਵਾਸ ਕਰਨ ਦੀ ਗੱਲ ਹੈਗੀ ਨਾ, ਉਹ ਬਹੁਤ ਔਖੀ ਵੱਡੀ ਗੱਲ ਲੱਗਦੀ ਇਸ ਵੇਲੇ।
ਹੂੰ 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 ਹੂੰ
ਇਹ ਇਸ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਵੀ ਜਿਸ ਤਰੀਕੇ ਨਾਲ ਵਡਾਲਾ ਸਾਹਿਬ, ਤਲਵੰਡੀ ਪਰਿਵਾਰ, ਟੌਹੜਾ ਪਰਿਵਾਰ, ਹਾਂਜੀ, ਤੇ ਹੋਰ ਜਿਹੜੇ ਅੱਜ ਦੇ ਬਹੁਤ ਸਾਰੇ ਜਿਹੜੇ ਲੀਡਰ ਇਹ ਸਾਰੇ ਇਕੱਠੇ ਹੋਏ ਆ ਟਕਸਾਲੀ ਜਿਹੜੇ ਹੈਗੇ ਆ।
ਹੂੰ ਬਿਲਕੁਲ, ਟੌਹੜਾ ਸਾਹਿਬ, ਹਾਂਜੀ ਹਾਂਜੀ, ਟਕਸਾਲੀ, ਹੂੰ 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 ਬਿਲਕੁਲ। ਹੂੰ
ਲੇਕਿਨ ਜਿਹੜੀ ਬਹੁਤ ਵੱਡੀ ਗੱਲ ਇਹ ਹੈਗੀ ਵੀ ਵਿਸ਼ਵਾਸ ਜਿਹੜੇ ਕਿਸੇ ਚੀਜ਼ ਦਾ ਗੁਆਚ ਜਾਵੇ ਨਾ ਜਿਸਲੇ, ਉਹਨੂੰ ਬੰਨਣਾ ਬਹੁਤ ਔਖਾ ਆ।
ਹੂੰ ਹੂੰ ਬਹੁਤ ਔਖਾ ਹੈ। ਯੈਸ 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 ਹੂੰ ਹੂੰ
ਔਰ ਇਸ ਵੇਲੇ ਸਵਾਲ ਬਹੁਤਾ ਵੱਡਾ, ਬਹੁਤੇ ਲੋਕ ਇਸ ਲਈ ਕ੍ਰਿਟੀਸਾਈਜ਼ ਇਹ ਵੀ ਗੱਲ ਕਰ ਰਹੇ ਆ ਵੀ ਇਹ ਜਿਹੜੇ ਲੋਕ ਹੁਣ ਜੋ ਬੋਲਣ ਲੱਗੇ ਤੇ ਪਹਿਲਾਂ ਕਿਉਂ ਨਹੀਂ ਬੋਲੇ?
ਹਾਂਜੀ ਹਾਂਜੀ। ਨਾਲ ਨਾਲ ਚੌਹਾਨ ਸਾਹਿਬ, ਨਾਲ ਨਾਲ ਮੇਰੇ ਮੈਸੇਜ ਦੇ ਉੱਤੇ ਤੁਹਾਨੂੰ ਵੀ ਪਤਾ, ਜਦੋਂ ਵੀ ਆਪਾਂ ਗੱਲਬਾਤ ਕੋਈ ਕਰਦੇ ਹਾਂ, ਬੇਸ਼ੱਕ Jindabad Tv ਨਾਲ ਜੁੜਦੇ ਹਾਂ, ਜਿੱਥੇ ਜਿੱਥੇ ਵੀ ਆਪਣੀਆਂ ਗੱਲਾਂ ਚੱਲਦੀਆਂ ਆ ਨਾ, ਜਾਂ ਆਪਾਂ ਨੂੰ ਕੋਈ ਸੁਣ ਰਿਹਾ ਜਾਂ ਕੋਈ ਦੇਖ ਰਿਹਾ ਆ, ਤੇ ਖਾਸ ਕਰਕੇ ਹੁਣ ਰਾਈਟ ਵੀ ਮੈਨੂੰ ਮੇਰੇ ਪਰਸਨਲੀ ਫੋਨ ਦੇ ਉੱਤੇ ਸਾਡੇ ਗਰੇਵਾਲ ਸਾਹਿਬ ਦਾ ਮੈਸੇਜ ਆ ਗਿਆ ਆ, ਤੇ ਉਹ ਉਹਨਾਂ ਨੇ ਬਹੁਤ ਵਧੀਆ ਗੱਲਬਾਤ ਕੀਤੀ ਆ। ਉਹ ਕਹਿੰਦੇ ਬਈ ਮੇਜਰ ਭਾਜੀ ਤੁਹਾਨੂੰ ਤੇ ਚੌਹਾਨ ਸਾਹਿਬ ਤੁਹਾਨੂੰ ਵੀ ਉਹਨਾਂ ਨੇ ਸਤਿ ਸ੍ਰੀ ਅਕਾਲ ਕਹੀ ਆ। ਉਹ ਕਹਿੰਦੇ ਆ ਵੀ ਥੋੜਾ ਚੌਹਾਨ ਸਾਹਿਬ ਨੂੰ ਪੁੱਛੋ, ਜਿਹੜੀ ਇਹ ਜੇ ਅਕਾਲੀ ਦਲ ਦੇ ਵਿੱਚੋਂ ਗੱਲ ਨਿਕਲਦੇ, ਇਹ ਤਾਂ ਆਲਰੇਡੀ ਬੀਜੇਪੀ ਦੀ ਬੀ ਟੀਮ, ਉਹ ਕਹਿੰਦੇ ਵੀ ਇਹ ਸਾਰੇ ਬੀਜੇਪੀ ਦੇ ਕਰਿੰਦੇ ਆ, ਇਹ ਲੱਗਦਾ ਅਕਾਲੀ ਦਲ ਨੂੰ ਥੱਲੇ ਲਾਉਣ ਲਈ ਜਾਂ ਅਕਾਲੀ ਦਲ ਨੂੰ ਖੋਰਾ ਲਾਉਣ ਲਈ ਜਾਂ ਉਹਦੀਆਂ ਜੜ੍ਹਾਂ ਵੱਢਣ ਨੂੰ ਇਹ ਇਕਜੁੱਟ ਹੋ ਚੁੱਕੇ ਆ। ਆਮ ਰਾਈਟ?
ਦੇਖੋ ਇਸ ਵੇਲੇ ਕੁਝ ਵੀ ਇੱਕ ਦੂਜੇ ਨੂੰ ਜਿਹੜਾ ਬਲੇਮ ਕਰਨਾ ਹੈਗਾ ਨਾ, ਉਹ ਕੁਝ ਵੀ ਹੋ ਸਕਦਾ ਹੈਗਾ, ਕਿਉਂਕਿ ਉਹਦੇ ਵਿੱਚ ਜਿਹੜਾ ਹੈਗਾ ਨਾ ਕਿ ਉਹ ਦੋਨੇ ਪਾਰਟੀਆਂ ਇਹ ਗੱਲ ਕਹਿ ਰਹੀਆਂ ਹੈਗੀਆਂ, ਬੀਜੇਪੀ ਜਿਹੜੀ ਆ ਉਹਨਾਂ ਨੇ ਤਾਂ ਪੁੱਛਿਆ ਨਹੀਂ ਕਿਸੇ ਨੂੰ ਇਹਨਾਂ ਨੂੰ।
ਹੂੰ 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 ਹੂੰ
ਤੁਹਾਨੂੰ ਤੁਸੀਂ ਚੰਦੂ ਮਾਜਰਾ ਸਾਹਿਬ ਦੇ ਤੁਸੀਂ ਸੁਣਿਆ ਹੋਣਾ ਵਿਚਾਰ, ਉਹ ਕਹਿੰਦੇ ਕਿ ਇਹੋ ਦਿੱਲੀ ਜਾ ਕੇ ਉਹਨਾਂ ਦੇ ਤਰਲੇ ਕੱਢੇ ਇਹਨਾਂ ਦੇ ਵੀ ਸਾਨੂੰ ਨਾਲ ਲਾ ਲਓ।
ਬਿਲਕੁਲ। ਹੂੰ
ਪਰ ਜਿਸ ਵੇਲੇ ਕਿਸੇ ਦੇ ਪੱਲੇ ਵਿੱਚ ਕੁਛ ਨਾ ਨਾ ਹੋਵੇ ਤਾਂ ਉਸ ਵੇਲੇ ਕੋਈ ਬੰਦਾ ਰਲਾਉਂਦਾ ਨਹੀਂ ਹੁੰਦਾ ਕਦੇ ਕਿਸੇ ਨੂੰ ਕੋਈ ਵੀ,
ਹੂੰ ਗੱਲ ਸੱਚੀ ਹੈ ਤੁਹਾਡੀ।
ਠੀਕ ਹੈ। ਇਹਦੇ ਵਿੱਚ ਹੁਣ ਇਸ ਵੇਲੇ ਜਿਹੜਾ ਹੈਗਾ ਇੱਕ ਦੂਜੇ ਨੂੰ ਇਸ ਵੇਲੇ ਬਲੇਮ ਤੇ ਜੋ ਕਰ ਰਹੇ ਆ ਨਾ,
ਬਲੇਮ। ਹੂੰ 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 ਬਈ ਤੂੰ ਹੂੰ ਹੂੰ ਹਾਂਜੀ।
ਠੀਕ ਹੈ ਨਾ, ਇਸ ਵੇਲੇ ਬੇਸੁਰੀਆਂ ਜਿਹੜੀਆਂ ਗੱਲਾਂ ਹੈਗੀਆਂ ਨਾ, ਕਿਸੇ ਨੂੰ ਕੋਈ ਵੀ ਬਲੇਮ ਕੀਤਾ ਜਾ ਸਕਦਾ ਹੈਗਾ। ਉਹ ਦੋਨੇ ਪਾਰਟੀਆਂ ਇੱਕ ਦੂਜੇ ਨੂੰ ਬਲੇਮ ਕਰ ਰਹੀਆਂ ਇਸ ਵੇਲੇ।
ਹੂੰ ਹੂੰ
ਲੇਕਿਨ ਮੁਸ਼ਕਲ ਵੱਡੀ ਭਾਰੀ ਇਹ ਹੈਗੀ ਆ, ਜਿਹਨੇ ਵੀ ਉੱਥੇ ਕਾਮਯਾਬ ਹੋਣਾ ਆ ਇਹਦੇ ਵਿੱਚ, ਉਹਦੇ ਵਿੱਚ ਮੇਜਰ ਸਿੰਘ ਜੀ ਇੱਕ ਗੱਲ ਯਾਦ ਰੱਖ ਲਿਓ, ਉਹ ਇਹ ਹੈਗੀ ਵੀ ਜਿਹੜੀ ਪਹਿਲੇ ਵਾਲੇ ਜਿਹੜੇ ਲੋਕਾਂ ਦੇ ਵਿੱਚ ਜਿਹੜੀ ਸਪਿਰਿਟ ਸੀ ਨਾ, ਉਹ ਉਹ ਕੀ ਸੀਗੀ?
ਹੂੰ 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 ਹਾਂਜੀ
ਸਿੱਖੀ, ਪੰਜਾਬ ਦੇ ਹਿਸਾਬ ਦੇ ਨਾਲ ਸਿੱਖੀ ਸੀ, ਪੰਜਾਬੀ ਸੀ, ਪੰਜਾਬ ਦੇ ਹਿੱਤਾਂ ਦੀ ਗੱਲ ਸੀ, ਕੁਰਬਾਨੀ ਦੀ ਗੱਲ ਸੀ, ਔਰ ਪਰਿਵਾਰਵਾਦ ਨੂੰ ਛੱਡ ਕੇ, ਆਪਣਾ ਆਪ ਛੱਡ ਕੇ ਕੌਮ ਦੀ ਗੱਲ ਸੀ।
ਹਾਂਜੀ ਹਾਂਜੀ।
ਜਿੰਨੀ ਦੇਰ ਤੱਕ ਇਹਨਾਂ ਵਿੱਚ ਕਿਸੇ ਵੀ ਜਿਹੜਾ ਵੀ ਬੰਦਾ ਹੁਣ ਆਏਗਾ, ਜੇ ਉਹ ਗੱਲ ਨਹੀਂ ਹੋਏਗੀ ਤੇ ਗੱਲ ਨਹੀਂ ਬਣਨੀ ਹੈਗੀ।
ਜੀ ਹੂੰ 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 ਹੂੰ
ਤੁਹਾਨੂੰ ਮੈਂ ਐਗਜ਼ਾਮਪਲ ਦੇ ਦਿੰਦਾ ਹੈਗਾ, ਜਿਸ ਤਰੀਕੇ ਦੇ ਨਾਲ ਹੁਣ ਸਰਬਜੀਤ ਸਿੰਘ ਤੇ ਜਾਂ ਦੂਜਾ ਅਮਰਪਾਲ ਸਿੰਘ ਜੇਲ੍ਹ ਦੇ ਵਿੱਚ ਹੈ ਅੱਜ ਤੱਕ।
ਹਾਂਜੀ ਹਾਂਜੀ, ਭਾਈ ਅਮਰਪਾਲ, ਹਾਂਜੀ।
ਭਾਈ ਅਮਰਪਾਲ ਸਿੰਘ ਉਹਨਾਂ ਨੂੰ ਲੋਕ ਉਹ ਅੰਦਰ ਬੈਠਿਆਂ ਨੂੰ ਲੋਕਾਂ ਨੇ ਦੋ ਲੱਖ ਵੋਟ ਤੇ ਜਿਤਾ ਦਿੱਤਾ।
ਹੂੰ
ਫਰਕ ਦੇਖੋ ਨਾ ਕਿੰਨਾ ਹੈਗਾ ਉਹ, ਤੁਸੀਂ ਆਪ ਇੱਥੋਂ ਕੰਪੈਰੀਜ਼ਨ ਕਰ ਸਕਦੇ ਆਪਾਂ ਇਸ ਚੀਜ਼ ਦੇ ਨਾਲ।
ਹੂੰ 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 ਪਰ ਹਾਂਜੀ ਹੂੰ ਹੂੰ
ਜਿਹੜੀ ਸਪਿਰਿਟ ਜਿਹੜੀ ਉਹ ਪਹਿਲੇ ਅਕਾਲੀਆਂ 'ਚ ਹੁੰਦੀ ਸੀ ਗੱਲ, ਕੌਮ ਦੀ ਗੱਲ, ਉਹ ਉਹ ਅਮਰਪਾਲ ਸਿੰਘ ਕਰ ਰਿਹਾ ਹੈਗਾ।
ਹੂੰ ਹੂੰ ਬਿਲਕੁਲ, ਹੂੰ
ਅੰਮ੍ਰਿਤ ਛਕਾਉਣ ਦੀ ਗੱਲ ਅਮਰਪਾਲ ਸਿੰਘ ਕਰ ਰਿਹਾ ਹੈਗਾ।
ਹੂੰ
ਅਕਾਲੀਆਂ ਨੇ ਤਾਂ ਅੰਮ੍ਰਿਤ ਛਕਿਆ ਨਹੀਂ ਹੈ ਆਪ, ਖੁਦ ਇਹਨਾਂ ਲੋਕਾਂ ਨੇ ਆਪ।
ਹੂੰ ਚੌਹਾਨ ਸਾਹਿਬ, ਜੇ ਆਪਾਂ ਥੋੜਾ ਜਿਹਾ ਨਾ ਬਰੀਫ ਦੇ ਵਿੱਚ ਇੱਧਰ ਨੂੰ ਆ ਜਾਈਏ ਮੁੜ ਕੇ ਪਿੱਛੇ ਨੂੰ ਫਿਰ, ਤੇ ਮੈਂ ਆਪ ਜੀ ਨੂੰ ਇਹ ਬੇਨਤੀ ਕਰੂੰ, ਇਹ ਕਾਲ ਮੇਰਾ ਜਿਹੜਾ ਮੇਨ ਕੁਐਸਚਨ ਆ ਅੱਜ ਦਾ, ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਆ ਹਲਕਾ ਫੁਲਕਾ ਜਿਹਾ, ਜਿੰਨੇ ਆਪਾਂ ਨੂੰ ਕੁਐਸਚਨ ਆਉਂਦੇ ਆ ਜਾਂ ਆਨਸਰ ਆਉਂਦੇ ਆ, ਆਪਾਂ ਉਹ ਚੀਜ਼ ਨੂੰ ਹੀ ਆਪਾਂ ਉਹ ਚੀਜ਼ ਨੂੰ ਡਿਲੀਵਰ ਕਰਨਗੇ।
ਰਾਈਟ।
ਮੈਂ ਕਹਿੰਦਾ ਬਈ ਜੇ ਲੱਗਦਾ ਆ ਬਈ ਇਸ ਅਕਾਲੀ ਦਲ ਦੇ ਵਿੱਚੋਂ ਇੱਕ ਹੋਰ ਅਕਾਲੀ ਦਲ ਨਿਕਲੂਗਾ ਜਲਦ?
ਦੇਖੋ, ਅਕਾਲੀ ਦਲ ਜਿੰਨੇ ਮਰਜ਼ੀ ਬਣ ਜਾਣ, ਉਹਦਾ ਕੋਈ ਫਾਇਦਾ ਨਹੀਂ ਹੋਏਗਾ।
ਹੂੰ
ਜਿੰਨੀ ਦੇਰ ਤੱਕ ਮੈਂ ਪਹਿਲਾਂ ਤੋਂ ਗੱਲ ਦੱਸੀ ਹੈ ਨਾ ਵੀ ਜਿੰਨੀ ਦੇਰ ਤੱਕ ਕੁਰਬਾਨੀ ਭਾਵਨਾ, ਆਪਣੇ ਆਪ ਦੇ ਤਿਆਗ ਦੀ ਭਾਵਨਾ, ਇਹ ਨਹੀਂ ਹੋਇਆ ਵੀ ਕਿੱਦਾਂ ਹੁਣ ਸਾਰੇ ਇੱਕ ਪਰਿਵਾਰ ਜਿਹੜਾ ਸੀ ਮਿਨਿਸਟਰ ਸਾਰੇ ਉਹਦੇ ਘਰ ਦੇ ਹੀ ਆਪਣੇ ਹੋਣ,
ਹੂੰ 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 ਹੂੰ
ਇਹੋ ਜਿਹੀ ਜਿਹੜੀ ਭਾਵਨਾ ਹੈ ਇਹਨੂੰ ਤਿਆਗਣਾ ਪੈਣਾ ਹੈਗਾ ਇਹੋ, ਤਾਂ ਕੌਮ ਦਾ ਵਿਸ਼ਵਾਸ ਜਿੱਤਿਆ ਜਾ ਸਕਣਾ ਹੈ ਬਈ ਸਿੰਘ ਜੀ।
ਹੂੰ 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 ਹੂੰ
ਔਰ ਦੂਜੇ ਪਾਸੇ ਇਹ ਗੱਲ ਇਹ ਹੈ, ਮੈਂ ਤੇ ਮੈਂ ਤਾਂ ਇੰਨੇ ਖੁੱਲ ਗਏ ਆਪਾਂ, ਤੁਸੀਂ ਕਹਿੰਦੇ ਨਾ ਹਲਕਾ ਫੁਲਕਾ, ਹੁਣ ਹਲਕੇ ਫੁਲਕੇ ਵਾਲੀ ਗੱਲ ਰਹਿ ਨਹੀਂ ਗਈ ਹੈ।
ਹੂੰ
ਹੁਣ ਬਸ ਗੱਲ ਸਪਸ਼ਟ ਕਰਨ ਦੀ ਲੋੜ ਹੈ ਇਸ ਵੇਲੇ, ਜਾਂ ਇੱਧਰ ਤੇ ਜਾਂ ਉੱਧਰ।
ਹੂੰ ਹੂੰ
ਸਾਨੂੰ ਵੀ ਜਿਹੜਾ ਹੈਗਾ, ਅਸੀਂ ਜੇ ਕੱਲ ਤੱਕ ਅਸੀਂ ਵੀ ਇਹਨਾਂ ਲੋਕਾਂ ਦੀ ਹਮਾਇਤ ਕਰਦੇ ਰਹੇ ਤਾਂ ਅਸੀਂ ਬਰਾਬਰ ਦੇ ਦੋਸ਼ੀ ਹਾਂ।
ਹੂੰ ਠੀਕ ਆ। ਤੇ ਆਪਾਂ ਮੈਂ ਤੁਹਾਡਾ ਨਜ਼ਰੀਆ ਸਮਝ ਗਿਆ ਕੁਛ ਸਦਰਾਂ ਮੇਰੇ ਮਨ ਚ ਆਈਆਂ, ਜਿੰਨੇ ਵੀ ਸਾਨੂੰ ਤੁਸੀਂ ਅੱਜ ਸੁਣ ਰਹੇ ਆ ਜਾਂ Jindabad Tv ਦੇ ਉੱਤੇ ਸਾਨੂੰ ਦੇਖ ਰਹੇ ਆ ਸਾਡੀ ਆਵਾਜ਼ ਦੇ ਜ਼ਰੀਏ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸਦਰਾਂ ਮੇਰੇ ਮਨ ਚ ਆਈਆਂ। ਕਹਿੰਦਾ ਗੰਦੇ ਲੀਡਰਾਂ ਗੰਦੇ ਲੀਡਰਾਂ ਸਿਆਸਤ ਕਰਕੇ ਗੰਦੇ ਲੀਡਰਾਂ ਸਿਆਸਤ ਕਰਕੇ ਸਾਡਾ ਦਿੱਤਾ ਪੰਜਾਬ ਹਿਲਾ, ਆਓ ਰਲ ਕੇ ਦੁਆਵਾਂ ਕਰੀਏ ਸਾਡੇ ਸੋਹਣੇ ਵਤਨ ਪੰਜਾਬ ਨੂੰ ਲੱਗੇ ਨਾ ਤੱਤੀ ਵਾਹ। ਤੇ ਖਾਸ ਕਰਕੇ ਅਸੀਂ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹਦਾ ਬੜਾ ਹੀ ਮਾਣ ਮੱਤਾ ਇਤਿਹਾਸ ਆ। ਜੇ ਆਪਾਂ ਪੰਜਾਬੀਆਂ ਦੀ ਗੱਲ ਕਰੀਏ ਚੌਹਾਨ ਸਾਹਿਬ, ਤੁਸੀਂ ਜਾਂ ਮੈਂ ਜਾਂ ਜਿੰਨੇ ਵੀ ਅੱਜ ਸਾਨੂੰ ਸੁਣ ਰਹੇ ਆ ਨਾ, ਉਹ ਤੇ ਹਰੇਕ ਦੀ ਹਰਮਨ ਪਿਆਰੀ ਪਾਰਟੀ ਅਕਾਲੀ ਦਲ ਸੀ, ਹੈ ਤੇ ਰਹੂਗੀ। ਤੇ ਮੈਂ ਕਹੂੰਗਾ ਵੀ ਅੱਜ ਆਪਾਂ ਨੂੰ ਕੁਛ ਸਿਰ ਜੋੜ ਕੇ ਕੁਛ ਨਾ ਕੁਛ ਆਪਾਂ ਨੂੰ ਗੱਲਬਾਤ ਕਰ ਲਈਏ ਜੇ ਆਪਾਂ ਉਹ ਪਾਰਟੀ ਬਚਾਉਣੀ ਆ, ਨਹੀਂ ਤਾਂ ਬਾਹਰੋਂ ਆ ਆ ਕੇ ਸਾਡੇ ਸਿਰ ਦੇ ਉੱਤੇ ਭਾਰ ਹੋ ਜਾਣਾ ਆ। ਕਿਉਂ ਜਿੱਦਾਂ ਆਪਾਂ ਆਲਰੇਡੀ ਇੱਕ ਆਲਰੇਡੀ ਬਿਠਾ ਚੁੱਕੇ ਆ, ਜੇ ਆਪਾਂ ਆਪਣੀ ਉਸ ਪਾਰਟੀ ਨੂੰ ਬਚਾ ਲਵਾਂਗੇ ਤਾਂ ਹੋਪ ਇਹ ਕਰਦੇ ਆ ਰਲ ਮਿਲ ਕੇ ਆਪਾਂ ਅੱਗੇ ਤੁਰ ਪਵਾਂਗੇ। ਚੌਹਾਨ ਸਾਹਿਬ, ਐਂਡ ਵਿੱਚ ਆਪਾਂ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਐਂਡ ਵਿੱਚ ਇਹੀ ਕਹਾਂਗਾ ਜੀ, ਸਾਡੀ ਜਿਹੜੀ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਉਹ ਅਕਾਲੀ ਆ, ਉਹ ਤੋਂ ਬਿਨਾਂ ਅਸੀਂ ਅੱਗੇ ਵਧ ਨਹੀਂ ਸਕਦੇ।
ਹੂੰ ਬਿਲਕੁਲ ਠੀਕ ਹੈ ਜੌਨ ਸਾਹਿਬ।
ਲੇਕਿਨ ਜੇ ਅਸੀਂ ਕਹੀਏ ਵੀ ਬਾਦਲ ਪਰਿਵਾਰ ਜਿਹੜਾ ਹੈਗਾ ਜਾਂ ਇਹ ਯੂਨਿਟੀ ਜਿਹੜੀ ਹੈ ਮੁੜ ਕੇ ਦੁਬਾਰਾ ਫੇਰ ਆਵੇ, ਉਹ ਗੱਲ ਬਣਨੀ ਨਹੀਂ ਹੈਗੀ।
ਹੂੰ ਹੂੰ ਠੀਕ ਆ,
ਜੇ ਬੜੀ ਸਿੱਧੀ ਜਿਹੀ ਗੱਲ ਹੈਗੀ ਆ, ਅਮਰਪਾਲ ਸਿੰਘ ਦੇਖੋ ਉਹਨਾਂ ਨੇ ਜਿੰਨਾ ਕੰਮ ਕੀਤਾ ਹੈਗਾ, ਜੇ ਉਹਨੇ ਕੰਮ ਕੀਤਾ ਹੈਗਾ ਤਾਂ ਇਸ ਕਰਕੇ ਹੀ ਲੋਕਾਂ ਨੇ ਸਪੋਰਟ ਕਰ ਦਿੱਤੀ ਨਾ ਇਸ ਗੱਲ ਦੀ।
ਬਿਲਕੁਲ। ਹੂੰ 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 ਠੀਕ ਆ,
ਉਹ ਭਾਵਨਾ ਜਿਹੜੀ ਪਹਿਲੇ ਵਾਲੀ ਸੀ, ਉਹ ਭਾਵਨਾ ਕਿੰਨੀ ਦੇਰ ਤੱਕ ਲੀਡਰਸ਼ਿਪ ਵਿੱਚ ਨਹੀਂ ਆਏਗੀ, ਉਨੀ ਦੇਰ ਤੱਕ ਕਹਿਣਾ ਔਖਾ ਹੋਏਗਾ।
ਠੀਕ ਆ, ਠੀਕ ਆ ਜੌਨ ਸਾਹਿਬ। ਤੇ ਮੈਂ ਤੁਹਾਤੋਂ ਇੱਥੇ ਇਜਾਜ਼ਤ ਲਊਂਗਾ ਤੇ ਮੇਰੇ ਟੈਕਨੀਸ਼ੀਅਨ ਸਾਹਿਬ ਨੇ ਵੀ ਮੈਨੂੰ ਥੋੜਾ ਇਸ਼ਾਰਾ ਜਿਹਾ ਕਰ ਦਿੱਤਾ, ਕਹਿੰਦੇ ਮੇਜਰ ਬਾਈ ਡਨ ਆ। ਤੇ ਮੈਂ ਤੁਹਾਤੋਂ ਇੱਥੇ ਇਜਾਜ਼ਤ ਲੈਣਾ, ਜਲਦ ਕਿਸੇ ਹੋਰ ਗੱਲਬਾਤ ਦੇ ਉੱਤੇ, ਮੁੱਦੇ ਦੇ ਉੱਤੇ ਤੁਹਾਡੇ ਨਾਲ ਜਲਦ ਫੇਰ ਲਾਈਵ ਹੋਵਾਂਗੇ। ਤੇ ਇੱਥਾ ਮੈਨੂੰ ਇੱਥੇ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਂ ਆਸ ਕਰ ਰਿਹਾ ਵੀ ਅੱਜ ਦਾ ਪ੍ਰੋਗਰਾਮ ਤੁਸੀਂ ਜਿੰਨੇ ਵੀ ਸੁਣ ਰਹੇ ਆ ਨਾ, ਤੇ ਇਦਾਂ ਹੀ ਤੁਸੀਂ Jindabad Tv ਨਾਲ ਵੀ ਜੁੜਦੇ ਆ ਤੇ ਰੇਡੀਓ ਵੀ ਤੁਸੀਂ ਸੁਣਦੇ ਆ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਤੇ ਰਲ ਮਿਲ ਕੇ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੈਚਰਡੇ, ਸੰਡੇ, ਮੰਡੇ ਤੇ ਟਿਊਜ਼ਡੇ ਚਾਰ ਦਿਨ ਸਾਡਾ ਰੇਡੀਓ ਆਇਆ ਤੇ ਜ਼ਿੰਦਾਬਾਦ ਚੌਵੀ ਆਵਰ ਸੱਤ। ਤੇ ਇੱਥੇ ਦਿਓ ਮੈਨੂੰ ਵੀ ਇਜਾਜ਼ਤ। ਮੈਂ ਆਸ ਕਰ ਰਿਹਾ ਵੀ ਤੁਹਾਨੂੰ ਇਹ ਪ੍ਰੋਗਰਾਮ ਅੱਜ ਦਾ ਚੰਗਾ ਸੁਣਨ ਨੂੰ ਲੱਗਾ ਹੋਊਗਾ। ਟੀਵੀ ਦੇ ਉੱਤੇ ਤੁਸੀਂ ਦੇਖ ਰਹੇ ਆ ਮੈਨੂੰ, ਤੇ ਮੈਂ ਤੁਹਾਡਾ ਧੰਨਵਾਦ ਕਰਦਾ। ਇੱਥੇ ਮੈਨੂੰ ਵੀ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।